ਸਰ, ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਜਿਹੜੇ ਯੂਪੀ ਬਿਹਾਰ ਤੋਂ ਝੋਨੇ ਦੇ ਭਰੇ ਟਰੱਕ ਪੰਜਾਬ ਵਿੱਚ ਆ ਰਹੇ ਨੇ। ਸਰ, ਪ- ਪ- ਪੰਜ- ਪੰਜਾਬ ਪੁਲਿਸ ਵੱਲੋਂ ਜ਼ਬਤ ਵੀ ਕਰ ਲਏ ਗਏ ਟਰੱਕ। ਤੁਹਾਡੇ ਵੱਲੋਂ ਸਰ ਕਿੱਦਾਂ ਦੀ ਕਾਰਵਾਈ ਕੀਤੀ ਗਈ ਹੈ?
ਸਾਰੇ ਅਮ, ਅ, ਸਾਡੀਆਂ ਜਿਹੜੀਆਂ ਏਜੰਸੀਆਂ, ਉਹਨਾਂ ਦੇ ਆਫੀਸਰ ਸਾਹਿਬਾਨ ਤੇ ਨਾਲ ਮੰਡੀ ਬੋਰਡ ਦੇ ਅਧਿਕਾਰੀ, ਸਾਰੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਸਭ ਇਹਦੇ ਤੇ ਬਹੁਤ ਸੰਜੀਦਾ ਹੈ। ਜਿਹੜਾ ਵੀ ਬਾਹਰੋਂ ਪਰਮਲ ਦਾ ਟਰੱਕ ਆਂਦਾ ਹੈ, ਅਸੀਂ ਉਹਨੂੰ ਜ਼ਬਤ ਵੀ ਕਰ ਰਹੇ ਹਾਂ, ਉਹਨਾਂ ਤੇ ਐਫ ਆਈ ਆਰ we register ਹੋ ਜਾਣ ਅ, ਹੁੰਦੀਆਂ। ਨਾਲ ਕਾਫੀ ਅ, ਤਾਦਾਦ ਵਿੱਚ ਦੋ ਸੌ ਦੇ ਕਰੀਬ ਟਰੱਕ ਪਕੜੇ ਵੀ ਗਏ, ਉਹਨਾਂ ਤੇ ਐਫ ਆਈ ਆਰ ਰਜਿਸਟਰ ਵੀ ਹੋਈਆਂ ਤੇ ਇਹ ਵੀ ਪਤਾ ਲਾਇਆ ਜਾ ਰਿਹਾ ਵੀ ਕਿਹੜੇ ਆੜ੍ਹਤੀਆ ਜਾਂ ਸ਼ੈਲਰ ਵਾਲਿਆਂ ਨੇ ਉਹ ਟ- ਟਰੱਕ ਮੰਗਾਏ ਸੀਗੇ ਤੇ ਜਿੱਦਾਂ ਹੀ ਪਤਾ ਲੱਗਦਾ, ਅਸੀਂ ਉਹਨਾਂ ਤੇ ਵੀ ਕਾਰਵਾਈ ਕਰਾਂਗੇ। ਪਰ ਇਹਦੇ 'ਚ ਇੱਕ ਕਨਫਿਊਜ਼ਨ ਵੀ ਹੈ ਜਿਹੜੀ ਬਹੁਤ ਜ਼ਰੂਰੀ ਹੈ। ਜਿਹੜੇ ਬਾਸਮਤੀ ਦੇ ਟਰੱਕ ਬਾਹਰੋਂ ਆਉਂਦੇ ਆ, ਬਾਸਮਤੀ ਦੇ ਸ਼ੈਲਰ ਉਹ ਰਜਿਸਟਰਡ ਨਹੀਂ ਹੁੰਦੇ, ਕਿਉਂਕਿ ਸ- ਅਸੀਂ ਸਾਰੀ ਪ੍ਰੋਕਿਉਰ ਪਰਮਲ ਕਰਦੇ ਹਾਂ, ਪੀ ਆਰ ਵੈਰਾਈਟੀਜ਼ ਕਰਦੇ ਹਾਂ। ਜੇ ਪੀ ਆਰ ਵੈਰਾਈਟੀ ਦਾ ਕੋਈ ਟਰੱਕ ਪਕੜਿਆ ਜਾਂਦਾ ਹੈ ਤੇ ਉਹਦੇ ਤੇ ਕਾਰਵਾਈ ਜ਼ਰੂਰ ਹੁੰਦੀ ਹੈ। ਪਰ ਮੈਂ ਨਾਲ ਕਿਸਾਨ ਜਥੇਬੰਦੀਆਂ ਦੇ ਲੀਡਰ ਸਾਹਿਬਾਨ ਨੂੰ ਇਹ ਵੀ ਰਿਕੁਐਸਟ ਕਰੂੰਗਾ, ਜਿਹੜਾ ਬਾਸਮਤੀ ਬਾਹਰੋਂ ਆ ਰਿਹਾ, ਉਹਨਾਂ ਤੇ ਬਿਲਕੁਲ ਅਮ, ਅਮ, ਮੰਡੀ ਬੋਰਡ ਦੇਖ ਕੇ, ਘੋਖ ਕੇ ਉਹਨਾਂ ਨੂੰ ਛੱਡਦਾ ਆ, ਉਹਦੇ ਤੇ ਕਾਰਵਾਈ ਨਹੀਂ ਕਰਦਾ। ਪਰ ਇੱਕ ਇਹ ਬਣ ਗਿਆ ਵੀ ਬਹੁਤ ਟਰੱਕ ਆ ਰਿਹਾ ਬਾਸਮਤੀ ਦਾ। ਟਰੱਕ ਸ਼ੁਰੂ ਤੋਂ ਹੀ ਬਾਹਰੋਂ ਆਉਂਦੇ, ਐਕਸਪੋਰਟਰ ਨੇ, ਉਹ ਬਾਸਮਤੀ ਖਰੀਦਦੇ ਆ, ਇੱਥੋਂ ਵੀ ਖਰੀਦਦੇ ਆ, ਬਾਹਰੋਂ ਵੀ ਖਰੀਦਦੇ ਆ ਤੇ ਉਹਦੇ ਤੇ ਬਕਾਇਦਾ ਤੌਰ ਤੇ ਸਾਡੇ ਡੀਸੀ ਸਾਹਿਬਾਨ, ਅ, ਸਾਡੇ ਅ, ਜਿਹੜੇ ਡੀ ਡੀਐਮ ਮੰਡੀ ਬੋਰਡ ਦੇ ਅਧਿਕਾਰੀ ਨੇ, ਉਹ ਸਭ ਉਹਦੇ ਤੇ ਕਾਰਵਾਈ ਤਤਪਰ ਕਰਦੇ ਆ।
ਅ, ਸਰ, ਲੱਗਦਾ ਕੇਂਦਰ ਸਰਕਾਰ ਵੱਲੋਂ ਅ, ਜਿਹੜਾ ਖੇਤੀ ਕਾਨੂੰਨ ਬਣਾਇਆ ਗਿਆ ਹੈ ਸਰ, ਉਸ ਨੂੰ ਲੈ ਕੇ ਇੱਕ ਪਾਸੇ ਕਿਸਾਨਾਂ ਨੂੰ ਆਜ਼ਾਦੀ ਜ਼ਰੂਰ ਦਿੱਤੀ ਗਈ ਹੈ, ਪਰ ਲੱਗਦਾ ਕਿ ਕਿਤੇ ਨਾ ਕਿਤੇ Punjab ਦਾ ਕਿਸਾਨ ਜਿਹੜਾ ਅੱਜ ਵੀ ਖੁਸ਼ਹਾਲ ਹੈ, ਕਿਉਂਕਿ ਆਪਣੇ ਸੂਬੇ ਦੇ ਵਿੱਚ ਉਹ ਫਸਲ ਵੇਚਣਾ ਚਾਹੁੰਦਾ ਹੈ, ਪਰ ਬਾਹਰ ਦੇ ਸੂਬੇ ਦੇ ਹਾਲੇ ਵੀ ਕਿਸਾਨ Punjab ਆ ਕੇ ਆਪਣੀ ਫਸਲ ਵੇਚਣਾ ਚਾਹੁੰਦੇ ਨੇ। ਲੱਗਦਾ ਕਿ ਫਸਲ ਦਾ ਮੁੱਲ ਜਿਹੜਾ Punjab 'ਚ ਵੱਧ ਵਿਕ- ਮਿਲਦਾ ਹੈ ਬਾਕੀ ਸੂਬਿਆਂ ਨਾਲੋਂ।
ਇਹੀ ਚੀਜ਼ ਹੈ ਜਿਹੜੀ ਮੋਦੀ ਸਾਹਿਬ ਨੂੰ ਅਸੀਂ ਦੱਸਣਾ ਚਾਹ ਰਹੇ ਹਾਂ, ਕਿਉਂਕਿ ਇੱਥੇ ਓਵਰ ਦਾ ਪੀਰੀਅਡ ਇੱਥੇ ਸਿਸਟਮ ਡਿਵੈਲਪ ਹੋਏ ਨੇ, ਇੱਥੇ ਮੰਡੀਕਰਨ ਡਿਵੈਲਪ ਹੋਇਆ ਹੈ, ਇੱਥੇ ਬਕਾਇਦਾ ਤੌਰ ਤੇ ਅਸ਼ੋਰਡ ਪ੍ਰੋਕਿਉਰਮੈਂਟ ਹੈ ਦੋਨੋਂ ਫਸਲਾਂ ਦੀ, ਪੈਡੀ ਦੀ ਔਰ ਵੀਟ ਦੀ। ਜਿਹੜੀ ਬਾਹਰੋਂ ਫਸਲ ਆਂਦੀ ਹੈ, ਅਸੀਂ ਇੱਥੇ ਰੋਕਦੇ ਹਾਂ ਉਹਨੂੰ। ਸਾਡੇ ਏਪੀਐਮਸੀ ਐਕਟ ਦੇ ਵਿੱਚ ਜਾਂ ਸਾਡੇ ਜਿਹੜੀ ਪਾਲਿਸੀ ਬਣਦੀ ਹੈ ਫੂਡ ਵੱਲੋਂ ਪ੍ਰੋਕਿਉਰ ਪ੍ਰੋਕਿਉਰਮੈਂਟ ਦੀ, ਉਹਦੇ 'ਚ ਬਕਾਇਦਾ ਤੌਰ ਤੇ ਅਸੀਂ ਸਜ਼ਾ ਦਾ ਵੀ ਪ੍ਰਾਵਧਾਨ ਰੱਖਿਆ ਹੋਇਆ। ਅਗਰ ਕੋਈ ਪਕੜਿਆ ਜਾਂਦਾ ਹੈ, ਅ, ਜੇ ਕੋਈ ਪੈਡੀ ਦੇ ਟਾਈਮ ਤੇ ਪਕੜਿਆ ਜਾਂਦਾ, ਆੜ੍ਹਤੀ ਜਾਂ ਸ਼ੈਲਰ ਵਾਲਾ, ਉਹਦੇ ਅਗੇਂਸਟ ਵੀ ਕਾਰਵਾਈ ਹੁੰਦੀ ਹੈ। Time to time physical verification ਵੀ ਹੁੰਦੀ ਹੈ, ਜਿਹੜੀ ਪੈਡੀ ਉੱਥੇ ਪਈ ਹੈ ਜੋ ਪਰਚੇਜ਼ ਕੀਤੀ ਜਾਂਦੀ ਹੈ ਤੇ ਪਰਚੇਜ਼ ਕਰਨ ਤੋਂ ਬਾਅਦ ਸ਼ੈਲਰਾਂ 'ਚ ਜਾਂਦੀ ਹੈ। ਬੋਗਸ ਬਿਲਿੰਗ ਦੇ ਕਈ ਕੇਸ ਸਾਹਮਣੇ ਆਏ ਪਿਛਲੇ ਪਾਸਟ 'ਚ, ਅਸੀਂ ਉਹਨਾਂ ਤੇ ਵੀ ਕਾਰਵਾਈ ਕਰੀ ਤੇ ਇਸ ਵਾਰ ਵੀ ਕਾਫੀ ਅਸੀਂ ਆਪਣੀਆਂ ਟੀਮਾਂ ਬਣਾ ਕੇ ਜਿੰਨੇ ਬੈਰੀਅਰ ਨੇ ਉਹਨਾਂ ਤੇ ਵੀ ਬੰਦੇ ਡਿਪਲੋਏ ਕਰੇ ਹੋਏ ਆ, ਪੁਲਿਸ ਵੀ ਡਿਪਲੋਏ ਕਰੀ ਹੋਈ ਹੈ ਤੇ ਕਿਸਾਨ ਜਥੇਬੰਦੀਆਂ ਦੇ ਸਾਰੇ ਜਿਹੜੇ ਲੀਡਰ ਜਾਂ ਕਾਰਕੁਨ ਨੇ, ਉਹ ਵੀ ਇਸ ਕੰਮ ਵਿੱਚ ਮਦਦ ਕਰਦੇ ਆ। ਪਰ ਉਹ ਮਦਦ ਕਰਦੇ ਕਰਦੇ ਕਿਤੇ ਥੋੜਾ ਜਿਹਾ ਐਕਸੀਡ ਕਰ ਜਾਂਦੇ ਆ, ਜਿਹਦੇ 'ਚ ਬਾਸਮਤੀ, ਕਿਉਂਕਿ ਦੋਨਾਂ ਦੀ ਮੂਵਮੈਂਟ ਇੱਕੋ ਟਾਈਮ ਤੇ ਹੋਣੀ ਹੈ, ਬਾਸਮਤੀ ਨੂੰ ਅਸੀਂ ਨਹੀਂ ਰੋਕ ਸਕਦੇ, ਪਰ ਉਹਦੀ ਆੜ 'ਚ ਕੋਈ ਪੀਆਰ ਦੀ ਵੈਰਾਈਟੀ ਜਾਂ ਕੋਈ ਪਰਮਲ ਦੀ ਆਉਂਦੀ ਹੈ, ਉਹ ਪਕੜ ਕੇ ਅਸੀਂ ਜ਼ਰੂਰ ਕਾਰਵਾਈ ਕਰਦੇ ਹਾਂ।